ਹਰਾ ਭਰਾ ਪੁਦੀਨਾ ਘਰ ਦੇ ਵਿੱਚ ਸਿਰਫ ਤੀਹ ਦਿਨ ਦੇ ਵਿੱਚ ਤਿਆਰ ਕਰਨ ਦਾ ਜਾਦੂਈ ਤਰੀਕਾ ਮੈਂ ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਆ। ਵੀਡੀਓ ਸਾਡੀਆਂ ਤੁਹਾਨੂੰ ਪਤਾ ਹੀ ਆ ਕਿਸ ਤਰ੍ਹਾਂ ਦੀਆਂ ਹੁੰਦੀਆਂ, ਕਿੰਨੀਆਂ ਕੁ ਲੰਬੀਆਂ ਹੁੰਦੀਆਂ, ਪਰ ਇਹ ਸਿਰਫ ਤੀਹ ਦਿਨ ਦਾ ਮੈਂ ਤੁਹਾਨੂੰ ਪੁਦੀਨਾ ਦਿਖਾ ਰਿਹਾ ਆ, ਚਾਹੇ ਉਹ ਗਰੋ ਬੈਗ ਵਿੱਚ ਆ, ਚਾਹੇ ਗਮਲੇ ਵਿੱਚ ਆ, ਚਾਹੇ ਤੁਸੀਂ ਥੱਲੇ ਲਗਾ ਲਓ। ਹਰ ਤਰੀਕੇ ਦੇ ਨਾਲ ਲਗਾਉਣ ਵਾਸਤੇ ਇੱਕੋ ਹੀ ਜਿਹੜਾ ਆ ਫਾਰਮੂਲਾ ਆ ਜੋ ਇੰਨੀ ਜਲਦੀ ਇਹਨੂੰ ਤਿਆਰ ਕਰ ਦਿੰਦਾ ਆ। ਇਹ ਦੇਖੋ, ਇਸ ਤਰ੍ਹਾਂ ਦਾ ਜਾੜਾ ਹੋ ਜਾਂਦਾ ਆ ਕਿ ਪੁਦੀਨਾ ਘਰ ਦੇ ਵਿੱਚੋਂ ਜਾਂਦਾ ਹੀ ਨਹੀਂ ਹੈਗਾ। ਸਿਰਫ ਇੱਕ ਜੜ੍ਹ ਦੀ ਜ਼ਰੂਰਤ ਪੈਂਦੀ ਆ। ਇਹ ਦੇਖੋ, ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ ਲਾਉਣ ਵਾਸਤੇ ਤੇ ਤਕਨੀਕ ਕੀ ਆ, ਆ ਲਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਆ। ਇਹਦੇ ਨਾਲ ਹੀ ਆਪਾਂ ਮਹੀਨੇ ਦੇ ਵਿੱਚ ਤਿਆਰ ਕਰ ਦੇਣਾ ਆ। ਇਹ ਦੇਖੋ, ਮੈਂ ਤੁਹਾਨੂੰ ਥੱਲੇ ਲਗਾ ਕੇ ਪਹਿਲਾਂ ਦਿਖਾਲਣ ਲੱਗਾ ਆ। ਜਿਸ ਥਾਂ ਦੇ ਉੱਤੇ ਲਗਾਉਣਾ ਆ, ਆਪਾਂ ਸਿਰਫ ਸੌ ਗ੍ਰਾਮ ਸਰ੍ਹੋਂ ਦੀ ਖਲ ਬਰੀਕ ਕਰ ਲੈਣੀ ਆ। ਇਹ ਦੇਖੋ, ਇਹਦੇ ਵਿਸ਼ੇਸ਼ ਫਾਇਦੇ ਆ ਸਰ੍ਹੋਂ ਦੀ ਖਲ ਦੇ, ਕਿਉਂਕਿ ਵੀਡੀਓ ਲੰਬੀ ਹੋ ਜਾਣੀ ਆ। ਤੇ ਉਹਦੇ ਨਾਲ ਆਪਾਂ ਦੋ ਚਮਚੇ ਕਲੀ ਚੂਨਾ, ਜਿਹਨੂੰ ਆਪਾਂ ਸਫੈਦੀ ਕਹਿੰਦੇ ਰਹੇ ਆ ਪਹਿਲੇ ਸਮਿਆਂ ਦੇ ਵਿੱਚ, ਦੋ ਚਮਚੇ ਸਰ੍ਹੋਂ ਦੀ ਖਲ ਦੇ ਉੱਤੇ ਪਾ ਦੇਣਾ ਆ ਤੇ ਮਿੱਟੀ ਦੇ ਵਿੱਚ ਰਲਾ ਦੇਣਾ। ਇਹ ਦੇਖੋ, ਮੈਂ ਤੁਹਾਨੂੰ ਬਿਲਕੁਲ ਹੀ ਜਲਦੀ ਦੇ ਵਿੱਚ ਦੱਸ ਰਿਹਾ ਆ ਔਰ ਕਰਕੇ ਵੀ ਦਿਖਾ ਰਿਹਾ। ਇਹ ਦੇਖੋ, ਸਿਰਫ ਇਸੇ ਕਰਕੇ ਮੈਂ ਇੱਕ ਬੂਟਾ ਲਾਇਆ ਆ ਤੁਹਾਨੂੰ ਦਿਖਾਲਣ ਵਾਸਤੇ। ਇਹ ਦੇਖੋ, ਤੇ ਬੂਟੇ ਨੂੰ ਆਪਾਂ ਇਹਦੇ ਉੱਤੇ ਟਿਕਾ ਦੇਣਾ ਆ। ਸੇਮ ਪ੍ਰੋਸੈਸ ਆ, ਚਾਹੇ ਗਰੋ ਬੈਗ 'ਚ, ਚਾਹੇ ਗਮਲੇ 'ਚ, ਚਾਹੇ ਮਿੱਟੀ ਤੇ। ਇਹ ਜਿਹੜੀਆਂ ਚੀਜ਼ਾਂ ਆ, ਇਹਨਾਂ ਦੇ ਨਾਲ ਇੰਨੀ ਤਾਕਤ ਇਹਨੂੰ ਮਿਲਣੀ ਆ ਕਿ ਇਹ ਦਿਨਾਂ ਦੇ ਵਿੱਚ ਹੀ ਹਰਿਆ ਭਰਾ, ਮੈਂ ਤੁਹਾਨੂੰ ਹੁੰਦਾ ਵੀ ਦਿਖਾ ਦੇਣਾ ਆ ਕਿ ਕਿਸ ਤਰ੍ਹਾਂ ਹੁੰਦਾ ਆ। ਤੇ ਇਹਨੂੰ ਸਵਾਰ ਕੇ ਸੈੱਟ ਕਰਕੇ ਆਪਾਂ ਆਹ ਦੇਖੋ ਰੱਖ ਦਿੱਤਾ ਆ, ਤੇ ਰੱਖਣ ਤੋਂ ਬਾਅਦ ਆਪਾਂ ਨੇ ਇਹਨੂੰ ਪਾਣੀ ਪਾ ਦੇਣਾ। ਇਹ ਦੇਖੋ, ਸਧਾਰਨ ਤਰੀਕੇ ਦੇ ਨਾਲ ਪਾਣੀ ਦਾ ਵਿਸ਼ੇਸ਼ ਮਹੱਤਵ ਆ ਇਹਦੇ ਵਿੱਚ। ਪੁਦੀਨੇ ਦੇ ਪੁਦੀਨੇ ਦੀ ਫਸਲ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਣੀ ਦਾ ਹੀ ਆ। ਦੇਖੋ, ਇਹ ਆਪਣਾ ਪੁਦੀਨਾ ਲੱਗ ਗਿਆ ਆ। ਤੇ ਇਸ ਤੋਂ ਬਾਅਦ ਇਹ ਮੈਂ ਤੁਹਾਨੂੰ ਜਿਹੜਾ ਅਗਲਾ ਪ੍ਰੋਸੈਸ ਦਿਖਾ ਰਿਹਾ ਆ, ਇਹ ਦੇਖੋ, ਇਹ ਸਿਰਫ ਦਸ ਦਿਨ ਬਾਅਦ ਦਾ ਪ੍ਰੋਸੈਸ ਆ ਔਰ ਪਾਣੀ ਫਿਰ ਮੈਂ ਪਾਈ ਜਾ ਰਿਹਾ। ਦੇਖੋ, ਦਸ ਦਿਨ ਬਾਅਦ। ਤੇ ਇਹ ਦੇਖੋ, ਇਹ ਜਿਹੜਾ ਮੈਂ ਅਗਲਾ ਪ੍ਰੋਸੈਸ ਤੁਹਾਨੂੰ ਦਿਖਾ ਰਿਹਾ, ਇਹ ਬੱਤੀ ਤੇਤੀ ਦਿਨ ਦਾ ਪ੍ਰੋਸੈਸ ਆ, ਪੈਂਤੀ ਮੰਨ ਕੇ ਚੱਲੋ, ਤੇ ਪੂਰੀ ਤਰ੍ਹਾਂ ਤਿਆਰ ਹੋ ਗਿਆ ਆ। ਦੇਖੋ, ਜਿਵੇਂ ਮਰਜ਼ੀ ਵਰਤੋਂ ਲਈ ਤਿਆਰ ਹੋ ਗਿਆ ਆ ਤੇ ਪੂਰਾ ਜਾੜਾ ਕਰ ਗਿਆ ਆ ਪੁਦੀਨਾ। ਹੁਣ ਆਪਾਂ ਗੱਲ ਕਰਦੇ ਹਾਂ ਇੱਕ ਹੋਰ, ਜੇ ਆਪਾਂ ਗਮਲੇ ਦੇ ਵਿੱਚ, ਉਹ ਵੀ ਮੈਂ ਤੁਹਾਨੂੰ ਪ੍ਰੋਸੈਸ ਨਾਲ ਹੀ ਦਿਖਾ ਦੇਣਾ ਆ ਇੱਕ ਮਿੰਟ ਦੇ ਵਿੱਚ ਹੀ। ਦੇਖੋ, ਗਮਲੇ ਦੇ ਵਿੱਚ ਵੀ ਸਾਰਾ ਕੁਝ ਉਸੇ ਤਰ੍ਹਾਂ ਪਾ ਕੇ, ਇਹ ਲਓ ਆਪਾਂ ਜੜ੍ਹ ਇੱਕ ਲਗਾ ਦਿੱਤੀ ਆ।
ਜੜ੍ਹਾਂ ਇਹਦੀਆਂ ਬੇਸ਼ੁਮਾਰ ਹੋ ਜਾਂਦੀਆਂ ਆ, ਬਹੁਤ ਜ਼ਿਆਦਾ ਫੈਲ ਜਾਂਦਾ ਆ। ਤੇ ਇਹ ਦੇਖੋ, ਸਾਰਾ ਕੁਝ ਉਸੇ ਤਰ੍ਹਾਂ ਪਾਉਣ ਤੋਂ ਬਾਅਦ, ਜੜ੍ਹ ਲਗਾਉਣ ਤੋਂ ਬਾਅਦ, ਇਹ ਵੀ ਜਿਹੜਾ ਮੈਂ ਤੁਹਾਨੂੰ ਪ੍ਰੋਸੈਸ ਦਿਖਾ ਰਿਹਾ ਆ, ਦੇਖੋ ਆਹ ਲਓ ਪਾਣੀ ਪਾ ਰਿਹਾ, ਇਹ ਵੀ ਦਸ ਦਿਨ ਦਾ ਹੀ ਆ ਤੇ ਇਹ ਵੀ ਤੀਹ ਦਿਨ ਦੇ ਵਿੱਚ ਪੂਰਾ ਗਮਲਾ ਇਹਨੇ ਢੱਕ ਲੈਣਾ ਆ, ਜਿਹੜੇ ਤਰੀਕੇ ਦੇ ਨਾਲ ਆਪਾਂ ਇਹ ਲਾਇਆ ਆ। ਤੇ ਤੁਸੀਂ ਇਸ ਤਰੀਕੇ ਦੇ ਨਾਲ ਕਿਤੇ ਵੀ, ਚਾਹੇ ਗਮਲੇ 'ਚ, ਚਾਹੇ ਗਰੋ ਬੈਗ 'ਚ, ਚਾਹੇ ਥੱਲੇ ਪੁਦੀਨਾ ਉਗਾ ਸਕਦੇ ਆ। ਸਿਰਫ ਆਹ ਇੱਕ ਜੜ੍ਹ ਚਾਹੀਦੀ ਆ। ਜੇ ਉਹ ਵੀ ਜੇ ਤੁਹਾਨੂੰ ਨਹੀਂ ਮਿਲਦੀ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਨੰਬਰ ਦੇ ਦਿੰਨਾ ਆ, ਤੁਸੀਂ ਲੈ ਸਕਦੇ ਆ ਮੇਰੇ ਕੋਲ ਤੇ ਪੁਦੀਨਾ ਹੀ ਪੁਦੀਨਾ ਹੋ ਜਾਣਾ। ਦੇਖੋ, ਇਹ ਸਿਰਫ ਪਾਣੀ ਇਹ ਦੇਖੋ ਪਾਉਣ ਦਾ ਤੇ ਉੱਤੇ ਛਿੜਕਣ ਦਾ ਇਹਦੇ ਉੱਤੇ ਜਾਦੂਈ ਅਸਰ ਆ। ਇਹ ਦੇਖੋ, ਪੱਤੇ ਧੋ ਹੁੰਦੇ ਰਹਿਣੇ ਚਾਹੀਦੇ ਆ ਤੇ ਪੁਦੀਨਾ ਪੂਰੀਆਂ ਗਰਮੀਆਂ ਹਰਾ ਹੀ ਰਹਿਣਾ ਆ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਵਿੱਚ ਦੱਸਣਾ।